ਲਓ ਜੀ, ਸਤਿਗੁਰ ਕਲਾਥ ਤੇ ਹਰ ਵਾਰੀ ਤੁਹਾਨੂੰ ਪਤਾ ਹੈ ਜੀ, ਸਰਦੀਆਂ ਦਾ ਸੇਲ ਮੇਲਾ ਲਾ ਚੁੱਕੇ ਹਾਂ ਅਸੀਂ। ਬਹੁਤ ਸਸਤੇ ਰੇਟਾਂ ਤੇ ਕਢਾਈ, 5 ਮੀਟਰ ਕੱਪੜਾ ਜੀ, ਨਾਲ ਹੈ ਜੀ ਇਹਦੇ ਕਢਾਈ ਜੀ, ਕਢਾਈ ਦਾ ਸੂਟ ਆ। ਇਹ ਚਾਰ ਸੂਟ ਸਿਰਫ 500 ਰੁਪਏ 'ਚ ਦੇਵਾਂਗੇ ਜੀ। ਇੱਕ ਸੂਟ ਦਾ ਮੁੱਲ ਹੈ ਜੀ 125, 125, 125 ਤੇ 125 ਰੁਪਏ, ਯਾਨੀ ਕਿ 125 ਦਾ। 500 ਰੁਪਏ ਦੇ ਵਿੱਚ ਚਾਰ ਸੂਟ ਖਰੀਦ ਸਕਦੇ ਹੋ ਜੀ Sunam ਆ ਕੇ। ਸਤਿਗੁਰ ਕਲਾਥ ਤੇ ਜਦੋਂ ਮਰਜ਼ੀ ਆਓ, ਜਿੰਨਾ ਮਰਜ਼ੀ ਕੱਪੜਾ ਤੇ ਸਟਾਕ ਹੈ ਸਾਡੇ ਕੋਲ ਵਾਧੂ ਹੈ, ਜਿੰਨਾ ਮਰਜ਼ੀ ਲਿਜਾ ਸਕਦੇ ਹੋ। ਤੇ ਰਿਟੇਲ ਦੇ ਵਿੱਚ 125 ਰੁਪਏ ਦਾ ਸੂਟ ਹੈ ਜੀ ਇਹ। ਤੇ ਇੱਕ ਆਹ ਦੇਖੋ ਜੀ, ਐਦਾਂ ਵੈਲਵਟ ਦੇ ਸੂਟ ਨੇ ਜੀ, 350 ਰੁਪਏ ਦੇ ਦੋ ਸੂਟ ਆ। ਕੋਈ ਇੱਕ ਸੂਟ ਨਹੀਂ ਹੈਗਾ 300 ਦਾ ਜਾਂ 350 ਦਾ। ਅਸੀਂ ਤੁਹਾਨੂੰ ਦੋ ਸੂਟ ਦੇਵਾਂਗੇ 350 ਰੁਪਏ ਚ, 175 ਰੁਪਏ ਦਾ ਸੂਟ ਆ। ਤੇ ਇੱਧਰ ਆਏ ਤੇ ਦੇਖ ਲਓ ਜੀ, ਚੈੱਕ ਆ ਗਈ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਜੀ। 10 ਸੂਟ ਆ 1350 ਰੁਪਏ ਦੇ, 135 ਰੁਪਏ ਦਾ ਸੂਟ ਹੈ ਜੀ। 1350 ਰੁਪਏ ਦੇ, 135 35 ਰੁਪਏ ਦੇ ਸੂਟ ਖਰੀਦ ਸਕਦੇ ਹੋ। ਸਰਦੀ 'ਚ ਅਸੀਂ ਲੁਟਾਤਾ ਮਾਲ ਆ ਤੇ ਕਿਸੇ ਨੂੰ ਠੰਡ ਨਹੀਂ ਲੱਗਣ ਦਿੰਦੇ ਐਤਕੀ। ਜਿੰਨੇ ਚਾਰ ਚਾਰ ਪੰਜ ਪੰਜ ਸੂਟ ਦੇਵਾਂਗੇ। ਅਗਲਾ ਕਹਿੰਦਾ ਵੀ ਬਾਜ਼ਾਰ ਦੇ ਵਿੱਚ 400-500 ਨੂੰ ਸੂਟ ਪੈਂਦਾ, ਵੀ ਸਰਦੀ ਹੈ, ਤੇ ਅਸੀਂ ਕਹਾਂਗੇ ਵੀ ਸਰਦੀ ਨਹੀਂ ਤੇ ਸਾਡੇ ਕੋਲੋਂ ਚਾਰ ਪੰਜ ਪੰਜ ਸੂਟ ਖਰੀਦੋ। 10 ਸੂਟ ਆ 135 35 ਰੁਪਏ ਦੇ, 10 ਸੂਟ 1350 ਰੁਪਏ ਦੇ ਜੀ, 5 ਮੀਟਰ ਕੱਪੜਾ ਦੇਵਾਂਗੇ ਜੀ। ਤੇ ਇੱਕ ਆਹ ਚੀਜ਼ ਆ ਗਈ ਜੀ, ਦੇਖੋ, ਇਹ ਜਿੰਨੇ ਮਰਜ਼ੀ ਖਰੀਦ ਸਕਦੇ ਹੋ। ਇਹ ਮੋਟੇ ਸੂਟ ਨੇ ਜੀ, ਆਲ ਓਵਰ ਆ ਤੇ ਆ ਮੈਚਿੰਗ ਹੈ ਜੀ। ਇਹ ਵੀ ਤੁਹਾਨੂੰ ਬਹੁਤ ਸਸਤੇ 500 ਰੁਪਏ ਦੇ ਵਿੱਚ ਆ ਤਿੰਨ ਸੂਟ ਦੇਵਾਂਗੇ ਜੀ। 500 ਦੇ ਤਿੰਨ ਸੂਟ ਆ, 165 ਰੁਪਏ ਦਾ ਸੂਟ ਹੈ ਜੀ।